ਮੁੰਡੇ ਕੁੜੀਆਂ ਸੀਗੇ ਜਿਹੜੇ ਸਾਨੂੰ ਦੇਖ ਕੇ ਆ ਮੜਾ ਦਿਖਾ ਸਾਰੀ ਪਾਰਕਿੰਗ।
ਕੁੜੀ ਦੀ- ਕੁੜੀ ਦੀ ਮਾਂ ਇੱਥੇ ਬੁਲਾ ਕੇ ਲੈ ਗਈ, ਜੁੰਡਿਆਂ ਫੜ ਕੇ ਲੈ ਕੇ ਗਈ ਉਹਨੂੰ, ਗਾਲਾਂ ਕੱਢਦੀ ਹੋਈ ਵੀ ਸਾਲਿਆ ਤੇਰੇ ਤੇਰਾ ਪਿਓ ਤਾਂ ਦਿਹਾੜੀ ਕਰਦਾ ਤੇ ਤੂੰ ਇੱਥੇ ਐ- ਐਸ਼ ਕਰੀ ਜੰਨੀ ਹੈ।
ਛੱਬੀ ਜਨਵਰੀ ਤੇ ਜੀ park 'ਚ ਕੁੜੀਆਂ ਬੈਠੀਆਂ ਹੁੰਦੀਆਂ ਜ਼ਿਆਦਾ, ਫਿਰ ਜ਼ਿਆਦਾ ਫਿਰ ਮੁੰਡੇ ਕੁੜੀਆਂ ਪਿੱਛੇ ਫਿਰਦੇ ਹੁੰਦੇ।
ਉੱਥੇ ਸਾਹਮਣੇ ਪਰ ਬੈਂਚ ਦੇ ਉੱਤੇ ਕੁੜੀਆਂ ਮੁੰਡੇ ਬੈਠ ਪਰਲੇ ਪਾਸੇ ਬੈਠੇ ਸੀਗੇ ਤੇ ਆਸੇ ਆਸੇ ਪਾਸੇ ਐ ਜਿਵੇਂ ਭ- ਭੈਣ ਚੋ ਮੱਖੀਆਂ ਪੈਂਦੀਆਂ ਹੁੰਦੀਆਂ, ਮੁ- ਮੁੰਡੇ ਐ ਤੁਰੇ ਫਿਰਦੇ ਸੀ ਉਹਨਾਂ ਉਹ- ਮੈਂ ਕਿਹਾ ਜੀ ਮੈਂ ਕਿਹਾ ਜੀ ਕੁੜੀਆਂ ਦੇ ਵਿੱਚ ਨਸ਼ਾ ਉਹ ਜ਼ਿਆਦਾ ਵਧੀ ਵੀ ਹੈ ਹਵਸ।
ਹੂੰ ਹੂੰ
ਕੁੜੀਆਂ ਹੀ ਉਹ ਮੁੰਡਿਆਂ ਨੂੰ ਲੈ ਕੇ ਜਾਂਦੀਆਂ। ਜੇ ਕੁੜੀ ਜੇ ਕੁੜੀਆਂ ਹੀ ਸਹੀ ਹੋਣ ਤਾਂ ਮੁੰਡਿਆਂ ਦੀ ਕਿਹਦਾ ਕਿਹਦਾ ਹੱਥ ਲਾ ਜੇ ਕਿਸੇ ਨੂੰ।
ਜੀ।
ਤੇ ਮੇਰਾ ਮੀਟਿੰਗ 'ਚ ਘੱਟ ਖਿਆਲ ਸੀ, ਇੱਥੇ ਤਿੰਨ ਚਾਰ ਲੜਕੀਆਂ ਖੜੀਆਂ ਸੀ, ਦਸ ਮੁੰਡੇ ਉਹਨਾਂ ਨਾਲ ਗੱਲਾਂ ਕਰ ਰਹੇ ਸੀ, ਕੋਈ ਐ ਨੂੰ ਫਿਰ ਗਏ।
ਹੂੰ।
ਫਿਰ ਉੱਥੇ ਜਦੋਂ ਤੁਸੀਂ ਖੜੇ ਸੀਗੇ ਮੈਂ ਤਾਂ ਕਿਹਾ ਪੁਲਿਸ ਵਾਲੇ ਆ ਗਏ, ਫਿਰ ਉਹ ਮੁੰਡੇ ਭੱਜੇ।
ਜੀ,
ਇਹ ਤਾਂ ਸਰਕਾਰਾਂ ਨੇ ਜਿਹੜਾ ਕਾਨੂੰਨ ਬਣਾਤਾ ਨਾ ਵੀ ਜਿੱਥੇ ਮਰਜ਼ੀ ਤੁਰੇ ਫਿਰੋ, ਜੋ ਮਰਜ਼ੀ ਕਰੋ, ਕੋਈ ਡਿੱਕਾ ਨਹੀਂ।
ਹੂੰ
ਉਹਦੇ ਬੇਸ ਤੇ ਅਗਲਾ ਕਹਿੰਦਾ ਤੇਰਾ ਢਿੱਡ ਦੁਖਦਾ।
ਤੱਕ ਪ੍ਰਸ਼ਾਸਨ ਦਾ ਸਵਾਲ ਹੈ ਸਾਡੇ ਚੌਂਕੀ ਦੇ ਵਿੱਚ ਬੈਠੀ ਹੈ।
ਜੀ। ਅੱਛਾ ਜੀ।
ਪੁਲਿਸ ਦੀ।
ਇੱਥੇ ਹੀ?
ਹਾਂ, ਉਹ ਸਾਈਡ ਉੱਥੇ ਲੱਗੀ ਵੀ ਹੈ। ਤੇ ਕੋਈ ਮਤਲਬ ਡਰ ਨਹੀਂ, ਕੋਈ ਡੁੱਕਰ।
ਓਕੇ ਜੀ। ਪੁਲਿਸ ਗੇੜਾ ਨਹੀਂ ਮਾਰਦੀ?
ਪੁਲਿਸ ਗੇੜਾ ਮਾਰਦੀ ਹੈ, ਜਿਹੜਾ ਪੁਲਿਸ ਵਾਲਾ ਸੀਗਾ ਵਿਚਾਰਾ ਉਹਦੀ ਜਿਹੜਾ ਜਿਹੜਾ ਕੰਮ ਕਰਦਾ ਸੀਗਾ ਉਹਦੀ ਬਦਲੀ ਕਰਤੀ ਇੱਥੇ।
ਹੂੰ
ਹੁਣ ਵਿਕਰਮ ਸ਼ਰਮਾ ਸੀਗਾ, ਉਹ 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 ਕੱਢਦਾ ਸੀ ਕਿਹੜੇ ਇਹਨਾਂ ਦੇ।
ਹੂੰ
ਫਿਰ ਇੱਥੇ ਹੀ ਨਹੀਂ ਜੀ, ਜਦੋਂ ਅਸੀਂ ਅ, ਸੜਕ ਤੇ ਜਾਂਦੇ ਹਾਂ, ਸਕੂਲਾਂ ਦੇ ਅੱਗੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੇ ਖੜੇ ਹੁੰਦੇ ਆ।
ਜੀ।
ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਦੋਂ ਇਸ ਤਰ੍ਹਾਂ ਦੇ ਮੰਡੀਰ ਖੜੀ ਆ, ਉਹਨਾਂ ਨੂੰ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਡਰਾਇਆ ਧਮਕਾਇਆ ਜਾਵੇ ਜਾਂ ਉਹਨਾਂ ਤੇ ਡਰ ਹੋਵੇ।
ਹੂੰ।
ਤੇ ਇੱਥੇ ਤਾਂ ਬ- ਜਦੋਂ ਤੁਹਾਡੇ ਆਉਣ ਤੋਂ ਪਹਿਲਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੀਗੇ ਇੱਥੇ।
ਇਹ ਜਿਹੜੇ ਐਮਐਲਏ ਨੇ ਨਾ, ਉਹਦੇ ਸਿਰ ਤੋਂ ਵਿਗੜ ਰਹੀ ਹੈ।
ਅੱਛਾ।
ਹਾਂ।
ਐਮਐਲਏ ਤੋਂ ਕਿਵੇਂ ਵਿਗੜਦੀ ਆ?
ਉਹ ਕਹਿੰਦਾ ਤ- ਤ- ਇਹਨਾਂ- ਇਹਨਾਂ ਨੂੰ ਕਿਉਂ ਰੋਕਦਾ, ਕਿਉਂ ਫੜਦਾ?
ਅੱਛਾ।
ਕਿਉਂ ਮੰਥਲੀ ਮਿਲੀ ਹੋਈ ਹੈ, ਕੈਸ਼ ਮਿਲਿਆ ਹੋਇਆ ਉੱਥੇ, ਤੂੰ ਰੋਕ ਕਿਵੇਂ ਸਕਦਾ?
ਵੇਖੀ ਜਾਂਦਾ ਮੈਨੂੰ ਅੱਧਾ ਘੰਟਾ ਹੋ ਗਿਆ ਕੱਢਦੇ ਤਾਂ ਗੇੜੇ ਫਿਰਦੇ ਹੋ ਤੁਸੀਂ।
ਨਹੀਂ ਜੀ, ਜਾਵੜੇ ਮੁੰਡੇ ਜੀ ਉਹ ਤੁਹਾਨੂੰ ਮੈਂ ਦੱਸਦਾ ਜੀ, ਜਿਹੜੇ ਇੱਥੇ ਫਿਰਦੇ ਸੀਗੇ ਅੱਧੇ ਤਾਂ ਉਹ ਜਾਂਦੇ ਤੇ ਅੱਧੇ ਇੱਧਰ ਦੀ ਗਏ ਆ ਜੀ।
ਹਾਂ ਕੀ ਕਰਦੇ ਸੀ ਉਹ ਇੱਥੇ?
ਉਹ ਇੱਥੇ ਭਰਾਣੀ ਕੀ ਕਰਦੇ, ਅਸੀਂ ਤਾਂ ਆਹੀ ਸੀਗੇ ਜੀ ਸਾਡੇ ਨਾਲ।
ਤਾਂ ਛੱਬੀ ਜਨਵਰੀ ਆ।
ਹਾਂਜੀ।
ਕੀ ਹੁੰਦਾ ਇੱਥੇ?
ਇੱਥੇ ਜੀ ਮੈਂ ਤਾਂ ਹੁਣੀ ਆਇਆ ਘਰੋਂ।
ਕੀ ਹਾਲ ਆ?
ਹਾਂਜੀ।
ਕੀ ਨਾਮ ਆ?
ਅਰਸ਼।
ਕਿੱਥੋਂ?
ਇੱਥੋਂ।
ਕਿੰਨੀ ਉਮਰ ਆ ਤੁਹਾਡੀ?
ਉਮਰ ਕੁਛ ਨਹੀਂ।
ਕੁਛ ਵੀ ਨਹੀਂ ਉਮਰ?
ਨਹੀਂ।
ਆ ਜਾਓ, ਰੁਕ ਜਾਓ ਯਾਰ।
ਹਾਂਜੀ।
ਕਿੰਨੀ ਉਮਰ ਆ ਤੁਹਾਡੀ ਵੈਸੇ ਪੁੱਛ?
ਉਮਰ ਮੈਂ ਜਾਣਦੀ ਨਹੀਂ।
ਜਾਣਦਾ ਨਹੀਂ? ਕਿਹੜੀ ਕਲਾਸ ਚੋਂ?
ਕਲਾਸ ਚ ਪੜ੍ਹਦੀ ਨਹੀਂ।
ਪੜ੍ਹਦੇ ਨਹੀਂ?
ਹਾਂਜੀ।
ਕਿਹੜਾ ਪਿੰਡ ਆ?
ਜੈਤੋ।
ਜੈਤੋ ਲੋਕਲ। ਅੱਛਾ।
ਹਾਂਜੀ।
ਅੱਜ ਪਤਾ ਛੱਬੀ ਜਨਵਰੀ ਆ?
ਹਾਂਜੀ।
ਕੀ ਹੁੰਦਾ ਇੱਥੇ?
ਇੱਥੇ ਜੀ ਮੈਂ ਤਾਂ ਹੁਣੀ ਆਇਆ ਘਰੋਂ।
ਅੱਛਾ, ਉਹ ਨਹੀਂ ਪਤਾ ਕੀ ਹੁੰਦਾ?
ਹਾਂਜੀ, ਹੁਣੀ ਆਇਆ ਮੈਂ ਘਰੋਂ।
ਹੁਣੇ ਹੀ ਆਇਆ ਘਰੋਂ?
ਹਾਂਜੀ।
ਛੱਬੀ ਜਨਵਰੀ ਬਾਰੇ ਤਾਂ ਨਹੀਂ ਪਤਾ?
ਹਾਂਜੀ।
ਠੀਕ ਹੈ। ਆ ਜਾ, ਕੀ ਹਾਲ ਆ ਵੀਰੇ?
ਠੀਕ ਹੈ ਜੀ।
ਕਿੰਨੀ ਉਮਰ ਆ?
ਸੋਲਾਂ ਸਾਲਾਂ ਦੀ।
ਸੋਲਾਂ ਸਾਲ ਦੀ। ਕੀ ਨਾਮ ਆ?
ਸਤਪਾਲ ਜੀ।
ਸਤਪਾਲ। ਅੱਛਾ, ਕਿਹੜਾ ਪਿੰਡ ਆ?
ਇੱਥੇ ਲੋਕਲ ਹੀ ਹੈ।
ਇੱਥੋਂ ਹੀ ਆ। ਅੱਜ ਛੱਬੀ ਜਨਵਰੀ ਆ, ਪਤਾ?
ਹਾਂਜੀ।
ਕੀ ਹੁੰਦਾ ਅੱਜ?
ਛੱਬੀ ਜਨਵਰੀ ਤੇ ਜੀ park 'ਚ ਕੁੜੀਆਂ ਬੈਠੀਆਂ ਹੁੰਦੀਆਂ ਜ਼ਿਆਦਾ, ਫਿਰ ਜ਼ਿਆਦਾ ਫਿਰ ਮੁੰਡੇ ਕੁੜੀਆਂ ਪਿੱਛੇ ਫਿਰਦੇ ਹੁੰਦੇ ਜੀ।
ਅੱਛਾ, ਤੂੰ ਵੀ ਕੁੜੀਆਂ ਪਿੱਛੇ ਆਇਆ?
ਮੈਂ ਤਾਂ ਕੁੜੀਆਂ ਪਿੱਛੇ ਨਹੀਂ, ਮੈਂ ਤਾਂ ਛੱਬੀ ਜਨਵਰੀ ਦੇਖ ਕੇ ਆਇਆ ਜੀ, ਭੰਗੜਾ ਭੰਗੜਾ।
ਭੰਗੜਾ ਭੰਗੜਾ ਵੇਖ ਕੇ ਆਇਆ?
ਹਾਂਜੀ।
ਠੀਕ ਹੈ। ਕਿਹੜੀ ਕਲਾਸ ਚ ਪੜ੍ਹਦਾ?
ਮੈਂ ਦਸਵੀਂ 'ਚ ਜੀ।
ਦਸਵੀਂ ਚ ਪੜ੍ਹਦਾ। ਘਰ ਦੇ ਹੀ ਕੰਮ ਕਰਦੇ ਆ?
ਘਰ ਦੇ ਡੈਡੀ ਦੀ ਡੈਥ ਹੋਈ ਪਈ ਹੈ ਜੀ, ਮੰਮੀ ਘਰਾਂ ਦੇ ਕੰਮ ਕਰਦੀ ਹੈ ਜੀ, ਮੈਂ ਦੁਕਾਨ ਤੇ ਲੱਗਾ ਜੀ।
ਕਾਹਦੀ ਦੁਕਾਨ ਤੇ ਲੱਗਿਆ ਪੁੱਤ?
ਮੈਂ ਫੁੱਟਵੇਅਰ, ਸੋਨੂੰ ਫੁੱਟਵੇਅਰ ਵਾਲੇ ਨੀ ਉਹ ਜੈਤੋ ਵਾਲੇ, ਉਹੀ ਉਹਨਾਂ ਦੇ ਲੱਗਾ ਜੀ।
ਹੂੰ ਹੂੰ ਤੇ ਪੜ੍ਹਾਈ?
ਪੜ੍ਹਾਈ ਜੀ ਮੈਂ ਛੱਡਤੀ ਜੀ, ਇਕੱਲੇ ਪੇਪਰ ਦੇਣ ਜਾਂਦਾ ਹੁੰਦਾ ਸਕੂਲੇ।
ਓਕੇ, ਇਕੱਲੇ ਪੇਪਰ ਦੇਣ ਜਾਣਾ ਗਾ। ਓਕੇ, ਚੱਲ ਕੋਈ ਗੱਲ ਨਹੀਂ। ਉਹ ਗਏ, ਵੇਖ ਲਾ ਉਧਰ। ਕੀ ਹਾਲ ਆ ਛੋਟੂ, ਕਿਵੇਂ ਹੋ? ਕੀ ਕਰਦੇ ਫਿਰਦੇ ਹੋ ਇੱਥੇ?
ਨਹੀਂ, ਖੇਡਣ ਆਏ ਸੀ।
ਕੀ ਖੇਡਦੇ ਹੋ?
ਹੈਂ?
ਘਰੇ ਪਤਾ ਤੁਹਾਡੇ?
ਘੁੰਮਣ ਆਇਆ।
ਘਰੇ ਪਤਾ?
ਹੂੰ।
ਕੀ ਪਤਾ ਘਰੇ?
ਕੁਛ ਨਹੀਂ ਜੀ। ਵੀ ਉੱਥੇ ਛੱਬੀ ਜਨਵਰੀ ਤੇ ਚੱਲੇ ਆ ਵੀ।
ਨਾਲੇ ਨਾ ਘਰੇ ਤੇ ਆ ਇੱਥੇ ਛੱਬੀ ਜਨਵਰੀ ਆ?
ਨਹੀਂ, ਅਸੀਂ ਆਏ ਸੀ ਜੀ ਉਧਰੋਂ।
ਉਧਰੋਂ ਆਏ ਆ।
ਹਾਂਜੀ।
ਤੇ ਮੈਂ ਤੜਕੇ ਦਾ ਵੇਖੀ ਜਾਂਦਾ, ਮੈਨੂੰ ਅੱਧਾ ਘੰਟਾ ਹੋ ਗਿਆ ਕੱਢਦੇ ਤਾਂ ਗੇੜੇ ਫਿਰਦੇ ਹੋ ਤੁਸੀਂ।
ਨਹੀਂ ਜੀ, ਜਾਵੜੇ ਮੁੰਡੇ ਜੀ, ਉਹ ਤੁਹਾਨੂੰ ਮੈਂ ਦੱਸਦਾ ਜੀ, ਜਿਹੜੇ ਇੱਥੇ ਫਿਰਦੇ ਸੀਗੇ, ਅੱਧੇ ਤਾਂ ਉਹ ਜਾਂਦੇ ਤੇ ਅੱਧੇ ਇੱਧਰ ਦੀ ਗਏ ਆ ਜੀ।
ਹਾਂ, ਕੀ ਕਰਦੇ ਸੀ ਉਹ ਇੱਥੇ?
ਉਹ ਇੱਥੇ ਪਤਾ ਨਹੀਂ ਕੀ ਕਰਦੇ, ਅਸੀਂ ਤਾਂ ਆਹੀ ਸੀਗੇ ਜੀ ਸਾਡੇ ਨਾਲ।
ਗੇੜੇ ਕੱਢਦੇ ਸੀ। ਤੁਸੀਂ ਵੀ ਗੇੜੇ ਕੱਢਣ ਆਏ ਆ?
ਅਸੀਂ ਤਾਂ ਛੱਬੀ ਜਨਵਰੀ ਤੇ ਆਏ ਆ।
ਛੱਬੀ ਜਨਵਰੀ ਤੋਂ ਆਏ ਆ।
ਕੀ ਵੇਖਿਆ ਉੱਥੇ?
ਕੀ ਦੇਖਿਆ ਉੱਥੇ?
ਉੱਥੇ
ਭੰਗੜੇ ਵਾਲੇ ਦੇਖੇ, ਬੋਲੀਆਂ ਵਾਲੇ ਦੇਖੇ, ਤੇ ਹੋਰ
ਹੂੰ
ਗਿੱਧਾ ਭੰਗੜਾ
ਗਿੱਧਾ, ਭੰਗੜਾ ਤੇ ਹੋਰ ਝੰਡੇ ਤੇ ਡੰਬਲ ਤੇ ਝੰਡਿਆਂ
ਤੇ ਡੰਬਲ ਵਾਲੇ ਆਏ, ਡੰਬਲ।
ਕੀ ਕੀ ਕਾਹ ਤੋਂ ਮਨਾਇਆ ਸੀ ਉਹ ਛੱਬੀ ਜਨਵਰੀ ਨੂੰ, ਕੀ ਹੁੰਦਾ?
ਵਾਲੇ। ਛੱਬੀ ਜਨਵਰੀ ਦੇਸ਼ ਆਜ਼ਾਦ ਹੋਇਆ ਸੀ।
ਵੈਰੀ ਗੁੱਡ। ਤੈਨੂੰ ਪਤਾ ਪੁੱਤ ਕੀ ਹੋਇਆ ਸੀ?
ਦੇਸ਼ ਆਜ਼ਾਦ ਹੋਇਆ ਸੀ।
ਅੱਛਾ, ਤੁਹਾਨੂੰ ਵੀ ਪਤਾ?
ਇਹ ਤਾਂ ਮੈਂ ਦੱਸ ਹੀ ਦਿੱਤਾ।
ਹਾਂ, ਦੇਸ਼ ਆਜ਼ਾਦ ਆਜ਼ਾਦ ਹੋਇਆ ਸੀ।
ਕਿਹਨੇ ਦੱਸਿਆ ਤੁਹਾਨੂੰ ਵੀ ਇਹ ਛੱਬੀ ਜਨਵਰੀ ਨੂੰ ਦੇਸ਼ ਆਜ਼ਾਦ ਹੋਇਆ ਸੀ?
ਇਹਨੂੰ ਆਪਣੀ ਪੰਜਾਬੀ ਨੇ ਰਾਸ਼ਾ ਖਾਣਾ।
ਹੈ? ਅੱਛਾ, ਖਾਣਾ ਫੇਰ ਤਾਂ ਕੋਈ ਗੱਲ ਨਹੀਂ। ਤੈਨੂੰ ਕਿਹਨੇ ਦੱਸਿਆ ਵੀ ਛੱਬੀ ਜਨਵਰੀ ਨੂੰ ਦੇਸ਼ ਆਜ਼ਾਦ ਹੋਇਆ ਸੀ?
ਮੰਮੀ ਨੇ, ਡੈਡੀ ਨੇ, ਪੜ੍ਹਾਈ ਨੇ, ਉਹ ਸਰਾਂ ਨੇ, ਮੈਡਮਾਂ
ਮੈਡਮਾਂ ਨੇ।
ਸਰਾਂ ਨੇ ਦੱਸਿਆ?
ਨੇ ਦੱਸਿਆ।
ਮੈਨੂੰ ਸਰਾਂ ਦਾ ਨੰਬਰ ਦੇ ਜਿਹਨਾਂ ਨੇ ਦੱਸਿਆ।
ਕਿਤਾਬ ਚ ਅਠਾਨਵੇਂ ਇੱਕ ਚਾਲੀ ਪਿੱਛੇ ਆਪੇ ਲਾ ਲਈ।
ਤੈਨੂੰ- ਉਰੇ ਆ, ਉਰੇ ਆ, ਉਰੇ ਆ, ਉਰੇ ਆ। ਉਹ ਗੱਲ ਤਾਂ ਸੁਣ ਇੱਧਰ, ਉਰੇ ਆ ਇੱਕ ਮਿੰਟ। ਨੰਬਰ ਦੂਰੀ ਯਾਰ ਦੱਸੀ।
ਅਠਾਨਵੇਂ ਇੱਕ ਚਾਲੀ ਆਪੇ ਵਿੱਚੋਂ ਲਾ ਲਈ।
ਹਾਂ, ਆਹ ਵੇਖ ਲਓ ਜਵਾਕਾਂ ਦਾ ਹਾਲ। ਛੱਬੀ ਜਨਵਰੀ ਤੇ ਆਏ ਆ, ਵੇਖ ਕੇ ਕਹਿੰਦੇ ਅਸੀਂ ਇਕੱਲਾ ਭੰਗੜਾ ਹੀ ਆਏ ਆ। ਤੇ ਬੋਲ ਗਏ, ਕਹਿੰਦਾ ਬੋਲ ਗਏ ਹੈ। ਉਰੇ ਆ, ਸੁਣਾ ਕੇ ਜਾ, ਕਿਹੜੀ ਬੋਲੀ ਸੁਣ ਕੇ ਆਇਆ?
ਭੰਗੜਾ ਪਊਗਾ ਨੀ ਵੇਟ ਬੱਲੀ ਹੈੜੀ ਹੱਥ ਮਾਰ ਕੇ ਪੱਟਾਂ ਤੇ।
ਜੱਟਾਂ ਤੇ।
ਕਿਆ ਬਾਤ ਹੈ। ਇੱਧਰ ਨਾ ਹੋਰ ਵੀ ਕਾਫੀ ਮੁੰਡੇ ਕੁੜੀਆਂ ਸੀਗੇ ਜਿਹੜੇ ਸਾਨੂੰ ਦੇਖ ਕੇ ਆ ਮਾੜਾ ਦਿਖਾ, ਸਾਰੀ park ਹੀ ਖਾਲੀ ਕਰ ਦਿੱਤੀ ਆ। ਜਿਸ ਤਰ੍ਹਾਂ ਇੱਥੇ ਆਮ public ਬੈਠੀ ਹੈ, ਇਹਨਾਂ ਨਾਲ ਗੱਲ ਕਰਦੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਰਿੰਦਰਪਾਲ ਸਿੰਘ ਜੀ, ਰਿਟਾਇਰਡ ਟੀਚਰ ਹਾਂ।
ਸੁਰਿੰਦਰਪਾਲ ਜੀ। ਜੀ ਸਰ, ਜਿਸ ਤਰੀਕੇ ਨਾਲ ਮੈਂ park ਨੂੰ ਵਾਚ ਕਰ ਰਿਹਾ ਸੀ ਅੱਧਾ ਪੌਣਾ ਘੰਟਾ ਪਹਿਲਾਂ ਵੀ, ਜਿਸ ਤਰ੍ਹਾਂ ਮੰਡੀਰ ਫਿਰਦੀ ਸੀ, ਹੁੱਲੜਬਾਜੀ ਕਰਦੇ ਸੀ, ਬੱਦੀ ਸ਼ਬਦਾਵਲੀ ਵੀ ਵਰਤ ਰਹੇ ਸੀ, ਕਿ ਆਮ ਜਨਤਾ ਤੇ ਇੱਥੇ ਜਿਹੜੀ public ਬੈਠਦੀ ਉਹਨਾਂ ਤੇ ਅਸਰ ਪੈਂਦਾ ਇਹਦਾ?
ਬਹੁਤ ਪੈਂਦਾ ਜੀ। ਇਕੱਲਾ ਮੰਡੀਰ ਇੱਥੇ ਹੀ ਨਹੀਂ ਜੀ, ਜਦੋਂ ਅਸੀਂ ਸੜਕ 'ਤੇ ਜਾਂਦੇ ਹਾਂ, ਸਕੂਲਾਂ ਦੇ ਅੱਗੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੇ ਖੜ੍ਹੇ ਹੁੰਦੇ ਆ।
ਜੀ।
ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਦੋਂ ਇਸ ਤਰ੍ਹਾਂ ਦੇ ਮੰਡੀਰ ਖੜ੍ਹੀ ਆ, ਉਹਨਾਂ ਨੂੰ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਡਰਾਇਆ ਧਮਕਾਇਆ ਜਾਵੇ ਜਾਂ ਉਹਨਾਂ 'ਤੇ ਡਰ ਹੋਵੇ। ਅਤੇ ਇੱਥੇ ਤਾਂ ਬ- ਜਦੋਂ ਤੁਹਾਡੇ ਆਉਣ ਤੋਂ ਪਹਿਲਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੀਗੇ ਇੱਥੇ, ਅਤੇ ਮੇਰਾ ਮੀਟਿੰਗ 'ਚ ਘੱਟ ਖਿਆਲ ਸੀ, ਇੱਥੇ ਤਿੰਨ ਚਾਰ ਲੜਕੀਆਂ ਖੜ੍ਹੀਆਂ ਸੀ, ਦਸ ਮੁੰਡੇ ਉਹਨਾਂ ਨਾਲ ਗੱਲਾਂ ਕਰ ਰਹੇ ਸੀ, ਕੋਈ ਐਂ ਨੂੰ ਫਿਰ ਗਏ।
ਹੂੰ ਜੀ। ਹੂੰ
ਫਿਰ ਉੱਥੇ ਜਦੋਂ ਤੁਸੀਂ ਖੜ੍ਹੇ ਸੀਗੇ, ਮੈਂ ਤਾਂ ਆਖਿਆ ਪੁਲਿਸ ਵਾਲੇ ਆ ਗਏ, ਫਿਰ ਉਹ ਮੁੰਡੇ ਭੱਜੇ।
ਜੀ। ਸਾਨੂੰ ਦੇਖ ਕੇ ਪਾ ਸਾਰੀ park ਹੀ ਖਾਲੀ ਹੋ ਗਈ, ਕਾਫੀ ਪੱਚੀ ਤੀਹ ਜਣੇ ਫਿਰਦੇ ਸੀਗੇ।
ਹਾਂ,
ਇਹ ਕੀ ਪ੍ਰਸ਼ਾਸਨ ਇੱਥੇ ਗੌਰ ਨਹੀਂ ਕਰਦਾ, ਗੇੜਾ ਗੂੜਾ ਨਹੀਂ
ਬਹੁਤ।
ਦੇਖੋ ਜੀ, ਮੇਰੀ ਗੱਲ ਸੁਣੋ, ਮਾੜੀ ਮਾੜੀ ਗੱਲ, ਜਿਹੜੇ ਪ੍ਰਸ਼ਾਸਨ ਦੀ ਗੱਲ ਕਰਦੇ ਆ,
ਮਾਰਦੇ? ਜੀ ਇੱਕ ਮਿੰਟ ਸਰ, ਮੈਂ ਤੁਹਾਡੇ ਨੇੜੇ ਆਨਾ ਜੀ। ਜੀ
ਜਿੱਥੋਂ ਤੱਕ ਪ੍ਰਸ਼ਾਸਨ ਦਾ ਸਵਾਲ ਹੈ, ਸਾਡੇ ਚੌਂਕੀ ਦੇ ਵਿੱਚ ਬੈਠੀ ਹੈ ਪੁਲਿਸ ਦੀ, ਹਾਂ, ਉਹ ਸਾਈਡ ਉੱਥੇ ਲੱਗੀ ਵੀ ਹੈ ਤੇ ਕੋਈ ਮਤਲਬ ਡਰ ਨਹੀਂ, ਕੋਈ ਡੁੱਕਰ ਲਈ ਉਹਨਾਂ ਜਿਹੜਾ ਤੋਰਾ ਫੇਰਾ ਉਹ ਲੱਗਦਾ ਹੀ ਨਹੀਂ ਮਤਲਬ ਵੀ ਉਹਨਾਂ ਦਾ ਮਤਲਬ ਵੀ ਵ- ਵਧੀਆ ਕਰੈਕਟਰ ਹੋਊਗਾ।
ਜੀ। ਅੱਛਾ ਜੀ, ਇੱਥੇ ਹੀ। ਓਕੇ ਜੀ। ਜੀ।
ਹਾਂ, ਉਹਨਾਂ ਗੱਲਬਾਤ ਦਾ ਤਰੀਕਾ, ਉਹਨਾਂ ਦਾ ਸਾਰਾ ਕੁਝ ਜਿਹੜਾ ਉਹ ਐਂ ਲੱਗਦਾ ਵੀ ਇਹ ਮਤਲਬ ਕੋਈ ਹੋ- ਹੋਰ ਢੰਗ ਨਾਲ ਸਾਰਾ ਚੱਲ ਰਿਹਾ।
ਹੂੰ ਜਿਸ ਤਰ੍ਹਾਂ ਆ ਅੱਜ ਤੱਕ ਅੱਜ ਦੇ ਦਿਨਾਂ 'ਚ ਨਾ ਵੈਸੇ ਹੀ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਮੈਂ ਗੱਲ ਕਰਨੀ ਤਾਂ ਸਹੀ ਮੰਨਦਾ ਕਿਉਂਕਿ ਇਹ ਹਾਲਾਤ ਪੰਜਾਬ ਦੇ ਅਸੀਂ ਸੋ- ਦੇਖਣ ਨੂੰ ਮਿਲਦੇ ਆ, ਖਬਰਾਂ 'ਚ ਮਿਲਦੇ ਆ ਕਿ ਕੁੜੀ ਨਾਲ ਬਲਾਤਕਾਰ ਕਰਤਾ, ਗੈਂਗ ਰੈਪ ਤੇ ਇੱਕ ਦੀਆਂ ਖਬਰਾਂ ਆਉਂਦੀਆਂ ਨੇ।
ਹੂੰ
ਇਹ ਅਸਲ 'ਚ ਪੈਦਾ ਕਿੱਥੋਂ ਹੁੰਦੇ ਆ? ਇਹ ਛੋਟੇ ਛੋਟੇ ਬੱਚਿਆਂ ਦੇ ਦਿਮਾਗ 'ਚ ਕਿੱਥੋਂ ਆਉਂਦਾ? ਇਹ ਵੀ ਤਾਂ ਸਵਾਲ ਬਣਦਾ ਕਿ ਮਾਪੇ ਵੀ ਨਹੀਂ ਰੋਕਦੇ ਇੱਥੇ, ਪ੍ਰਸ਼ਾਸਨ ਵੀ ਨਹੀਂ ਧਿਆਨ ਦੇ ਰਿਹਾ।
ਨਹੀਂ, ਦੇਖੋ ਜੀ, ਗੱਲ ਆਹ ਹੈ, ਜਿਹੜਾ ਤੁਸੀਂ ਕਹਿੰਦੇ ਵੀ ਕਿੱਥੋਂ ਪੈਦਾ ਹੁੰਦਾ, ਇਹ ਸਵਾਲ ਵੱਡਾ, ਇਹ ਦੋ ਦੋ ਜਾਂ ਚਾਰ ਚਾਰ ਲਫ਼ਜ਼ਾਂ ਨਾਲ ਕਲੀਅਰ ਕਰਨ ਵਾਲੀ ਗੱਲ ਨਹੀਂ।
ਹੂੰ ਜੀ। ਹੂੰ
ਇਹ ਸਾਡਾ ਜਿਹੜਾ ਸਿਸਟਮ ਹੈ ਉਹਦੀ ਦੇਣ ਹੈ।
ਹੂੰ
ਉਹਦੇ ਜੇ ਉਹ ਸਿਸਟਮ ਜਿੰਨਾ ਚਿਰ ਰਹੂਗਾ, ਇਹ ਇਦੋਂ ਹੀ ਬਦਤਰ ਹੋਣਾ ਸਾਰਾ ਸਮਾਨ, ਇਦੋਂ ਵੀ ਥੱਲੇ ਨੂੰ ਕਰਕੇ ਕਰਕੇ ਜਾਣਾ ਨੇ।
ਜੀ। ਹੂੰ ਮੈਂ
ਜਾਣੀ ਜੇ ਆਪਾਂ ਜਿਹੜਾ ਆਪਾਂ ਕੋਸ਼ਿਸ਼ਾਂ ਕਰ ਰਹੇ ਹਾਂ ਨਾ, ਇਹ ਇਹ ਵੀ ਕੋਈ ਲਾਹੇਬੰਦ ਨਹੀਂ ਆਉਣੀਆਂ।
ਹੂੰ
ਇਹਦਾ ਜਿਹੜਾ ਸਿਸਟਮ ਬਦਲਣਾ ਆਪਾਂ, ਉਹਦੇ ਤੇ ਜ਼ੋਰ ਦੇਣਾ ਪੈਣਾ ਵੀ ਉਹ ਕਿਵੇਂ ਬਦਲਿਆ ਜਾਊ, ਇਹਦੇ ਬਰਾਬਰ ਦਾ ਸਿਸਟਮ ਕਿਹੜਾ ਹੋਊ ਹੈ।
ਹੂੰ ਜੀ। ਹੂੰ
ਬਰਾਬਰ ਦਾ ਸਿਸਟਮ ਵਾਸਤੇ ਵੀ ਆਪਾਂ ਨੂੰ ਜ਼ੋਰ ਲਾਉਣਾ ਪੈਣਾ ਵੀ ਉਹ ਕਿਹੋ ਜਿਹਾ ਹੋਊਗਾ।
ਹੂੰ
ਇਹ ਵੀ ਆਪਾਂ ਨੂੰ ਹਜੇ ਪਤਾ ਹੀ ਨਹੀਂ ਵੀ ਇਹ ਕਿਹੋ ਜਿਹਾ ਸਿਸਟਮ ਲੈਣਾ ਚਾਹੁੰਦੇ ਅਸੀਂ, ਵੀ ਲੋਕ ਪੱਖੀ ਸਿਸਟਮ ਕਿਹੜਾ ਹੈ, ਆ ਜਿਹੜੇ ਸਰਮਾਏਦਾਰ ਪੱਖੀ ਕਿਹੜਾ ਹੈ।
ਬਿਲਕੁਲ ਜੀ।
ਇਹ ਇਹ ਇੱਕ ਮਿੰਟ ਮਾੜਾ ਜਿਹਾ ਮੇਰਾ ਰਹਿ ਗਿਆ ਵੀ ਜਿਹੜਾ ਨਸ਼ਾ ਹੈ ਇਹ ਕਿੱਥੋਂ ਆਉਂਦਾ, ਇਹ ਨਸ਼ੇ ਤੇ ਜਵਾਕ ਕਿਵੇਂ ਲੱਗਦੇ ਆ, ਇਹ ਵੀ ਇੱਕ ਨਾ ਇੱਕ ਜਿਹੜਾ ਮਤਲਬ ਸਿਸਟਮ ਦੀ ਦੇਣੀ ਹੈ।
ਇਹ public place ਬਣਾਈ ਜਾਂਦੀ ਆ ਜੀ। ਹੂੰ ਹੂੰ
ਹੁਣ ਆਪਾਂ ਇਹ ਗੱਲਾਂ ਕਰੀ ਤਾਂ ਜਾਂਦੇ ਹਾਂ, ਚੱਲ ਕਰ ਲਈ ਹਨਾ, ਪਰ ਵੀ ਇਹ ਵੱਡਾ ਇੱਕ ਜਾਨ ਹੋਲਮੇ ਜਿਹੜੇ ਅ, ਸੰਘਰਸ਼ ਆ ਉਹ ਚੱਲਣਗੇ, ਉਹਨਾਂ ਦੇ ਮੁਤਾਬਕ ਹੀ ਸਾਰਾ ਕੁਛ ਹੋਊਗਾ, ਫਿਰ ਮਸਲੇ ਹੱਲ ਹੋਣਗੇ।
ਜੀ।
ਜਿਹੜੀਆਂ ਆਪਾਂ ਨਿੱਕੀਆਂ ਮੋਟੀਆਂ ਚੱਲ ਠੀਕ ਆ ਕਰੀ ਜਾਂਦੇ ਆਪਾਂ, ਪਰ ਇਹਨਾਂ ਦਾ ਇਹ ਮਸਲੇ ਹੱਲ ਹੋਣੇ ਗੱਲ
ਹੂੰ ਬ- ਇ- ਇੱਕ ਨਾ ਜਿਵੇਂ ਜਿਵੇਂ ਆਪ ਸਰਕਾਰ ਸੱਤਾ ਦੇ ਵਿੱਚ ਆਉਂਦੀ ਆ, ਉਹ ਇਸ ਤਰੀਕੇ ਨਾਲ ਦਾਅਵੇ ਕਰਦੀ ਆ ਕਿ ਅਸੀਂ ਤਿੰਨ ਮਹੀਨਿਆਂ 'ਚ ਨਸ਼ਾ ਮੁਕਤ ਕਰ ਦਿਆਂਗੇ।
ਇੱਕ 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 ਮਿੰਟ ਮਾੜੀ ਜਿਹੀ ਗੱਲ, ਸਾਰਾ ਸਾਰਾ ਮਤਲਬ ਵਿੱਚ ਦੇ ਦੇਣਾ।
ਜੀ।
ਇਹ ਜਿਹੜੀਆਂ ਆਪ ਵਾਲੀਆਂ, ਜਿਹੜੀਆਂ ਅਕਾਲੀ ਦਲ ਆ, ਜਿਹੜਾ ਕਾਂਗਰਸ ਹੈ, ਜਿਹੜੇ ਸੀ ਪੀ ਆਈ, ਸੀ ਜਿੰਨੀਆਂ ਵੀ ਸਿਆਸੀ ਪਾਰਟੀਆਂ, ਇਹ ਇੱਕੋ ਥਾਲੀ ਦੇ ਚੱਟੇ ਪੱਟੇ ਆ।
ਹੂੰ ਹੂੰ ਜੀ।
ਇਹਨਾਂ ਦੇ ਕਰਨ ਨਾਲ ਕੁਝ ਨਹੀਂ ਹੋਣਾ। ਇਹਦਾ ਲੋਕਾਂ ਨੂੰ ਮੈਂ ਪਹਿਲਾਂ ਵੀ ਕਿਹਾ ਵੀ ਜਾਨ ਹੋਲਮੇ ਜਿਹੜੇ ਘੋਲ ਹੈ ਉਹ ਲੜਨੇ ਪੈਣੇ ਆ, ਉਹਨਾਂ ਦੇ ਬਿਨਾਂ ਗਤੀ ਨਹੀਂ ਹੋਣੀ।
ਹੂੰ ਹੂੰ ਹੁਣ ਘੋਲ ਤੁਸੀਂ ਕਿਹਾ ਘੋਲ ਲੜਨੇ ਪੈਣੇ, ਇੱਥੇ ਜਿਹੜੀ ਮੰਡੀਰ ਫਿਰਦੀ ਸੀ ਇਹਦਾ ਘੋਲ ਲੜਨ ਨੂੰ ਕਿੱਥੇ, ਇਹ ਤਾਂ ਕੱਲ ਨੂੰ ਤਿਆਰ ਹੋਣਗੇ।
ਇੱਕ ਮਿੰਟ, ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ ਮਾੜਾ ਜਿਹਾ ਕੋਈ ਨਹੀਂ।
ਅਸਲ 'ਚ ਇਹ ਇੱਕੋ ਮਿੰਟ ਸਰ, ਇੱਕੋ ਮਿੰਟ ਸਰ, ਆਪਣੇ ਤੁਸੀਂ ਘੋਲ ਲੜਨ ਦੀ ਗੱਲ ਕਰ ਰਹੇ ਹੋ, ਅੱਗੇ ਯੂਥ ਨੇ ਉਹ ਵਾਂਗਡੋਰ ਸਾਂਭਣੀ ਆ ਨਾ, ਯੂਥ ਤਾਂ ਹੋਰ ਹੀ ਪਾਸੇ ਤੁਰਿਆ ਫਿਰਦਾ।
ਸੁਣੋ, ਜਿਹੜੀ ਇਹ ਗੱਲ ਤੁਸੀਂ ਆਖਿਆ ਨਾ ਵੀ ਹਾਲਾਤ ਇੱਥੇ ਇਹੋ ਜਿਹੇ ਬਣ ਜਾਣੇ ਆ, ਜਿਹੜੀ ਤੁਸੀਂ ਆਹ ਗੱਲ ਕਰਦੇ ਮੰਡੀਰ ਦੀ, ਇਸ ਮੰਡੀਰ ਨੂੰ ਵੀ ਇਸ ਲ- ਲਹਿਰ ਨਾਲ ਜੁੜਨਾ ਪੈਣਾ।
ਹੂੰ ਜੀ।
ਠੀਕ ਹੈ, ਜਿੰਨੇ ਵੀ ਤਬਕੇ ਆ ਸਾਰਿਆਂ ਨੂੰ ਇਸ ਲਹਿਰ ਨਾਲ ਜੁੜਨਾ ਪੈਣਾ, ਇੱਕ ਲੋਕ ਲਹਿਰ ਬਣੂਗੀ, ਉਹਦੇ ਬਿਨਾਂ ਸਰਨਾ ਨਹੀਂ।
ਹੂੰ ਇਹਦੇ ਲਈ ਜਾਗਰੂਕਤਾ ਲਿਆਉਣੀ ਬਹੁਤ ਜ਼ਰੂਰੀ ਆ ਪਹਿਲਾਂ।
ਆਹ ਆ ਵੇਖੋ ਕਿੰਨੀਆਂ ਜਥੇਬੰਦੀਆਂ ਕੰਮ ਕਰ ਰਹੀਆਂ ਇੱਥੇ, ਮਤਲਬ ਕਿਸਾਨ ਜਥੇਬੰਦੀਆਂ ਕੰਮ ਕਰ ਰਹੀਆਂ, ਵੱਡੇ ਵੱਡੇ ਘੋਲ ਲੜ ਰਹੀਆਂ, ਉਹਨਾਂ ਤੋਂ ਲੈਣਗੇ ਗਿਆਨ ਇਹ।
ਹੂੰ ਹੂੰ ਜੀ।
ਹਾਂ, ਹੁਣ ਤੁਸੀਂ ਇਹ ਦੇਖੋ, ਜਿਹੜਾ ਤਿੰਨੇ ਖੇਤੀ ਕਾਨੂੰਨ ਆਏ ਆ ਜਾਂ ਹੋਰ ਆਏ ਆ, ਉਹ ਐ ਤਾਂ ਨਹੀਂ ਵੀ ਮਤਲਬ ਵੀ ਇਹ ਇਕੱਲੇ ਕਿਸਾਨਾਂ ਵਾਸਤੇ ਆਏ ਆ, ਉਹ ਸਾਰੇ ਬੰਦੇ ਵਿੱਚ ਇਨਵੋਲਵ ਹੈ।
ਕੀ ਲੱਗਦਾ ਇਹ ਇਹ ਹੂੰ ਹੂੰ
ਇਹ ਨੇ ਅੱਜ ਕੱਲ੍ਹ ਹੋਰ ਉਹ ਲੋਕ ਲਹਿਰ ਬਣਨੀ, ਉਹਦੇ ਨਾਲ ਜੁੜਨਾ, ਜਿੰਨੀ ਮੰਡੀਰ ਜੁੜੂਗੀ।
ਸਾਡੇ ਜਿਹੜੇ ਵੱਡੇ ਘੋਲ ਲੜ ਰਹੇ ਆ, ਉਹਨਾਂ ਇਹ ਨਵੀਂ ਪੀੜ੍ਹੀ ਤੇ ਅਸਰ ਹੋਵੇਗਾ ਤੁਹਾਡੇ ਕਹਿਣ ਨਾਲ?
ਨਹੀਂ ਜੀ ਨਹੀਂ, ਮਤਲਬ ਬਹੁਤ ਛੇਤੀ ਹੋਊਗਾ।
ਇਹ ਤੋਂ ਪਹਿਲਾਂ ਵੇਖ ਲਿਆ, ਹੋ ਚੁੱਕਿਆ ਨਾ।
ਜੀ ਇੱਕ ਮਿੰਟ ਸਰ, ਮੈਂ ਤੁਹਾਡੇ ਇਹ ਨਹੀਂ ਨਹੀਂ ਇੱਕ ਤੁਹਾ- ਤੁਹਾਡੇ ਸ਼ਬਦ ਮਾਈਕ ਤੀਕ ਨਹੀਂ ਆਉਣੇ ਨਾ, ਇਧਰਲੇ ਪਾਸੇ ਆ ਜਾਓ ਜੀ।
ਨਹੀਂ ਨਹੀਂ, ਉੱਥੇ ਹੀ ਗੱਲ ਕਰ।
ਜੀ ਸਰ।
ਇਦੋਂ ਪਹਿਲਾਂ ਪ੍ਰੂਫ ਹੋ ਚੁੱਕਿਆ ਨਾ, ਜਦੋਂ ਕਿਸਾਨ ਅੰਦੋਲਨ ਲੜਿਆ ਜਾ ਰਿਹਾ ਸੀ ਉਦੋਂ ਕਿੰਨੀ ਯੂਥ ਉੱਥੇ ਜਾ ਕੇ ਬੈਠੀ ਆ।
ਹੂੰ
ਜਿਹੜੇ ਜਿਨ੍ਹਾਂ ਨੂੰ ਕਹਿੰਦੇ ਸੀ ਇਹ ਵਿਹਲੜ ਆ, ਇਹ ਕੁਛ ਨਹੀਂ ਕਰਦੇ, ਇਹ ਅਵਾਰਾ ਏ, ਉੱਥੇ ਜਾ ਕੇ ਉਹਨਾਂ ਨੇ ਵੀ ਸਾਥ ਦਿੱਤਾ।
ਹੂੰ ਜੀ।
ਬਸ ਇਹੀ ਆ, ਇਹ ਤਾਂ ਜਦੋਂ ਘੋਲ ਚੱਲਦੇ ਆ ਉਦੋਂ ਇਹ ਕਿੰਨੇ ਬੰਦੇ ਆ ਕੇ ਜੁੜਦੇ ਆ, ਉਹਦੇ ਚੋਂ ਕੀ ਸਿੱਖਦੇ ਆ, ਉਦੋਂ ਬਾਅਦ ਪਤਾ ਲੱਗਦਾ।
ਹੂੰ ਤੁਹਾਡੇ ਸ਼ਬਦਾਂ ਨਾਲ ਵੀ ਲੋੜ ਆ ਜੰਗ ਸ਼ੁਰੂ ਕਰਨ ਦੀ, ਯੋਧੇ ਆਪਣੇ ਆਪ ਪੈਦਾ ਹੋਣਗੇ।
ਜੰਗ ਸ਼ੁਰੂ ਕਰ
ਜੀ ਜੀ
ਹੋਣਗੇ ਹੋਣਗੇ ਜੀ।
ਉੱਨੀ ਵੀਹ ਚ ਉਦਾਹਰਨ ਦੇਖੀ ਹੈ ਜੀ, ਉੱਥੇ
ਹੂੰ।
ਜੀ ਸਰ।
ਨੌਜਵਾਨ ਹੀ ਸੀ ਸਾਰੇ।
ਕਿਸ ਤਰ੍ਹਾਂ ਜੀ?
ਉਹ ਜਦੋਂ ਦਿੱਲੀ ਵਾਲਾ ਘੋਲ ਚੱਲਿਆ ਸੀ ਕਿਸਾਨਾਂ ਦਾ, ਤੇ ਉੱਥੇ ਨੌਜਵਾਨ ਹੀ ਸੀ, ਕਿੰਨੀਆਂ ਔਰਤਾਂ ਸੀ, ਕਿੰਨੇ ਨੌਜਵਾਨ ਸੀਗੇ।
ਹਾਂਜੀ। ਹੂੰ
ਤੇ ਆਹ ਨੌਜਵਾਨਾਂ ਨੂੰ ਵੀ ਅਸੀਂ ਮਤਲਬ ਪ੍ਰੇਰਾਂਗੇ ਵੀ ਉੱਧਰ ਜਾਣ ਆਉਣ ਤੇ ਆਉਣਗੇ।
ਜੀ। ਨਹੀਂ ਅ- ਅ- ਉਹ
ਮਤਲਬ ਕਿਉਂ ਨਾ ਇਹ ਜਿਹੀਆਂ ਚੀਜ਼ਾਂ ਦੇਖਦੇ ਆ। ਅੱਜ ਜਿਵੇਂ ਟਰੈਕਟਰ ਮਾਰਚ ਹੋਇਆ, ਮ- ਸੋਚਦੇ ਆ ਵੀ ਕਿਹੜੀ ਗੱਲ ਪਿੱਛੇ ਹੋਇਆ।
ਹੂੰ
ਇੰਨਾ ਕੁ ਤਾਂ ਮਾੜਾ ਮੋਟਾ ਇਹ ਕਰਦੀ ਆ ਵੀ ਯਾਰ ਆਪਾਂ ਸਪੀਕਰ ਲੈ ਕੇ ਬੋਲਦੇ ਫਿਰਦੇ ਆ, ਯਾਰ ਕੀ ਗੱਲ ਹੈ, ਕੀ ਮੰਗ ਹੈ, ਕਾਹਦਾ ਨਾਅਰਾ ਲੱਗਦਾ ਹੈਗਾ।
ਹੂੰ ਜੀ।
ਤੇ ਉਦੋਂ ਫਿਰ ਇਹ ਮਤਲਬ ਸੋਚਣਗੇ ਤੇ ਹੌਲੀ ਹੌਲੀ ਜਾਣਗੇ ਵੀ ਕੁਛ ਬੰਦੇ ਉੱਥੇ ਐਂ ਤਾਂ ਨਹੀਂ ਵੀ ਆਪਾਂ ਇਹਨਾਂ ਨੂੰ ਹੀ, ਤੇ ਬਾਹਲੇ ਬੰਦੇ ਉੱਥੇ ਖੜ੍ਹੇ ਵੀ ਸੀਗੇ। ਜਿਨ੍ਹਾਂ ਨੇ park 'ਚ ਆਉਣਾ ਉਹ ਹੈਗੇ, ਹੌਲੀ ਹੌਲੀ ਇਹਨਾਂ ਨੂੰ ਵੀ ਕਰ ਲਾਂਗੇ ਉੱਧਰ।
ਹੂੰ
ਤੇ ਬਹੁਤ ਬੰਦੇ ਉਹ ਦੇਖ ਰਹੇ ਸੀਗੇ, ਮਤਲਬ ਨੌਜਵਾਨ ਸੀ ਉਹਨਾਂ 'ਚ, ਔਰਤਾਂ ਘਰਾਂ 'ਚੋਂ ਨਿਕਲ ਕੇ ਬਾਹਰ ਮਤਲਬ ਆ ਬਾਜ਼ਾਰ 'ਚ ਜੋ ਲੰਘ ਰਿਹਾ
ਜੀ
ਦੇਖੋ ਜੀ, ਇਹ ਚੇਂਜ ਤਾਂ ਲਿਆਂਦੀ ਆ, ਬਹੁਤ ਵੱਡੀ ਚੇਂਜ ਲਿਆਂਦੀ ਹੈ ਇਹ ਜਿਹੀ ਗੱਲ
ਸੀਗਾ ਦੇਖ ਰਹੀਆਂ ਸੀਗੀਆਂ।
ਜੀ।
ਨਹੀਂ। ਜਿਹੜੀ ਜਿਹੜਾ ਗਾਹਾਂ ਵਾਲਾ ਟਾਈਮ ਆ ਰਿਹਾ, ਉਹ ਚੇਂਜ ਚੇਂਜ ਦੇ ਮਤਲਬ ਚੇਂਜ ਹੀ ਹੋ ਰਹੀ ਹੈ, ਹੋ ਹੋ ਜਾਣਾ ਛੇਤੀ।
ਅੱਜ ਦਾ ਨਾ ਅਸੀਂ ਮੇਨ ਟੌਪਿਕ ਤਾਂ ਇਹ ਲੈ ਕੇ ਚੱਲੇ ਹੋਏ, ਜਿਸ ਤਰ੍ਹਾਂ ਇਹ park ਬਣਾਈ ਗਈ ਹੈ ਕਿ public place ਆ, ਦਸ ਮਿੰਟ ਬੰਦਾ ਰੈਸਟ ਕਰ ਸਕਦਾ, ਕਿਸੇ ਨੂੰ ਛੁੱਟੀ ਹੁੰਦੀ ਆ ਜਾਂ ਵੇਟਿੰਗ ਕਰਨੀ ਆ, ਪਰ ਜਿੱਦਾਂ ਦਾ ਇੱਥੇ ਮਾਹੌਲ ਦੇਖਿਆ ਉਹਦੇ ਨਾਲ ਤਾਂ ਵੇਟਿੰਗ ਕਰਨ ਵਾਲੇ ਕੀ ਇੱਥੋਂ ਦੀ, ਮੈਂ ਤਾਂ ਇਹ ਸੋਚ ਰਿਹਾ ਸੀ ਕਿ ਇੱਕ ਭੈਣ ਨੂੰ ਜਾਂ ਧੀ ਨੂੰ ਲੈ ਕੇ ਇੱਥੋਂ ਵਿੱਚ ਦੀ ਕ੍ਰਾਸ ਕਰ ਸਕਦੇ ਆ।
ਹਾਂਜੀ ਹਾਂਜੀ। ਨਹੀਂ, ਮਨ ਔਖਾ ਹੁੰਦਾ ਸਮਾਂ ਦੀ ਇਹ ਗੱਲਾਂ ਦੇਖ ਕੇ।
ਜੀ।
ਜਿੱਥੋਂ ਤੱਕ ਇਹ ਸਵਾਲ ਹੈ, ਇਹ ਤਾਂ ਛੱਡੋ, ਹੁਣ ਸਾਡੀਆਂ ਇਹ ਤਾਂ park ਆ ਨਾ, ਸਾਡੀਆਂ ਗਲੀਆਂ ਵਿੱਚ ਸਾਰਾ ਕੁਝ ਹੋ ਰਿਹਾ ਹੈ।
ਹੂੰ
ਲੋਕਾਂ ਬੁੜੀਆਂ ਕੁੜੀਆਂ ਦੇ ਕੰਨਾਂ ਚੋਂ ਤੋਂ ਲਾਹ ਕੇ ਨਸ਼ੇ ਵਾਲੇ ਬੰਦੇ ਲੈ ਜਾਂਦੇ ਆ, ਹੈਂ, ਹੱਥਾਂ 'ਚੋਂ ਉਹਨਾਂ ਦੀ ਛਾਪਾਂ ਲਾਹ ਕੇ ਲੈ ਜਾਂਦੇ ਆ, ਕਿਸੇ ਮੋੜ 'ਤੇ ਦੋ ਕੁੜੀਆਂ ਤੇ ਇੱਕ ਬੰਦਾ ਖੜ੍ਹਾ।
ਹੂੰ
ਇਹ ਜਿਹੜਾ ਸਾਰਾ ਕੁਛ ਹੈ, ਮਤਲਬ ਐ ਨਹੀਂ ਉਹਨਾਂ 'ਤੇ ਆਪਾਂ ਨਹੀਂ ਛੱਡ ਸਕਦੇ। ਇਹ 'ਚ ਜਿਹੜਾ ਸਾਡਾ ਪ੍ਰਸ਼ਾਸਨ ਆ, ਸਾਡੀ ਸਰਕਾਰ ਆ, ਉਹ ਇਨਵੋਲਵ ਹੈ।
ਜੀ। ਸਭ ਤੋਂ ਵੱਡਾ ਕਸੂਰਵਾਰ ਕਿਹਨੂੰ ਮੰਨਦੇ ਇਹਦੇ 'ਚ?
ਸਾਡੇ ਹਾਕਮ ਹੈ ਜਿਹੜੇ ਮੌਜੂਦਾ ਹਾਕਮ ਮਤਲਬ ਸਾਡੇ ਰਾਜ ਕਰ ਰਹੇ ਆ।
ਹੂੰ
ਔਰ ਉਹ ਤਾਂ ਮਤਲਬ ਹੋ ਹੀ ਨਹੀਂ ਰਿਹਾ ਸਾਰਾ ਕੁਝ। ਹੁਣ ਤੁਸੀਂ ਇਹ ਦੇਖੋ, ਨਸ਼ਾ ਕਹਿੰਦੇ ਸੀ ਅਸੀਂ ਮਤਲਬ ਬੰਦ ਕਰ ਦਿਆਂਗੇ, ਹੋ ਗਿਆ ਕੀ?
ਜੀ। ਹੂੰ, ਬਿਲਕੁਲ ਨਹੀਂ ਹੋਇਆ।
ਜਿਹੜੇ ਹੁਣ ਆਪਾਂ ਕਹਿੰਦੇ ਖੇਤ ਮਜ਼ਦੂਰਾਂ ਨੇ ਦਸ ਦਸ ਮਰਲਿਆਂ ਦੇ ਪਲਾਟ ਦੇ ਦੇਤੇ, ਜਿਹੜੇ ਨਾ ਕਿ ਆਪਣੇ ਅ, ਬੇਰੁਜ਼ਗਾਰ ਮੁੰਡੇ ਸੀਗੇ, ਉਹਨਾਂ ਨੂੰ ਰੁ- ਰੁਜ਼ਗਾਰ ਦੇਤਾ।
ਹੂੰ। ਜੀ।
ਇਹ ਫਿਰ ਕੱਲ੍ਹ ਨੂੰ ਕੀ ਕਿੱਥੋਂ ਲੈਣਗੇ ਰੁਜ਼ਗਾਰ, ਜਿਹੜਾ ਆਪਾਂ ਮੀਡੀਆ ਕਹਿੰਦੇ ਆ?
ਹੂੰ।
ਇਹ ਤਾਂ ਹੋਰ ਦਲਦਲ ਜਾਣਗੇ।
ਜੀ।
ਜਾਣੀ ਉਹਨਾਂ ਨੂੰ ਇਹਨਾਂ ਦਾ ਕੋਈ ਜਿਹੜੀ ਜੜ ਆ, ਉਹ ਵੇਖੋ ਕਿੱਥੇ ਆ, ਉਹ ਹੱਲ ਕਰਨੇ ਪੈਣਗੇ। ਇਹ ਤਾਂ
ਹੂੰ, ਤੁਹਾਡੀ ਸੂਈ ਘੁੰਮ ਕੇ ਉਹ ਮੇਨ ਹਾਕਮਾਂ ਤੇ ਆਉਂਦੇ ਆ ਕਿ ਹਾਕਮ ਰੁਜ਼ਗਾਰ ਪੈਦਾ ਕਰਨਗੇ ਤਾਂ ਇਹ ਮੰਡੀਰ ਵਿਹਲੀ ਨਾ ਰਹੂਗੀ।
ਦੇਖੋ ਜੀ, ਗੱਲ ਐ ਵੀ ਜਿ- ਜਿਹੜਾ ਹੁਣ ਜਿਹੜਾ ਮ- ਮ- ਇਸ ਵੇਲੇ ਰਾਜ ਕਰ ਸਾਡੇ ਤੇ, ਉਹ ਆ ਖਸਾ ਕੁਝ ਕਹਿ ਕੇ ਮਤਲਬ ਰਾਜ ਕਰਨ ਆਏ ਨੇ।
ਹੂੰ। ਜੀ।
ਉਹਨਾਂ ਨੇ ਬਾਨਵੇਂ ਕੇ ਤਰਾਨਵੇਂ ਸੀਟਾਂ ਦੇਤੀਆਂ, ਉਹ ਐਵੇਂ ਤਾਂ ਨਹੀਂ ਲੈ ਗਏ।
ਹੂੰ।
ਇਹ ਰਾਜ ਮਤਲਬ ਵੀ ਬਦਲਣ ਕਰਕੇ ਹੀ ਆ ਵੀ ਸਾਡਾ ਬਦਲਾਅ ਲੈ ਕੇ ਆਵਾਂਗੇ।
ਹੂੰ।
ਫਿਰ ਇਹਨੇ ਬਦਲਾਅ ਕਿਹੋ ਜਿਹਾ, ਹਜੇ ਲੋਕਾਂ ਨਾਲ ਗੱਲ ਸਮਝ ਨਹੀਂ ਨਾ ਵੀ ਬਦਲਾਅ ਕਿਹੋ ਜਿਹਾ ਹੋਣਾ ਚਾਹੀਦਾ।
ਹੂੰ। ਜੀ।
ਇਹ ਇਹਦਾ ਬਦਲਾਅ ਐ ਕਹਿੰਦੇ ਵੀ ਇਧਰੋਂ ਦੋ ਬ- ਮਤਲਬ ਬੰਦੇ ਰਲ ਕੇ ਟਪੂਸੀ ਮਾਰ ਕੇ ਉਧਰ ਜਾੜੇ, ਉਧਰ ਰਲ ਕੇ, ਉਹ ਬਦਲਾਅ ਬਣ ਗਿਆ।
ਹੂੰ।
ਵੀ ਇਹਦਾ ਇਸੇ ਸਿਸਟਮ ਵਿੱਚ ਰਹਿ ਕੇ ਬਦਲਾਅ ਭਾਲਦੇ ਆ, ਪਰ ਜਿਹੜਾ ਬਦਲਾਅ ਹੈ ਨਾ, ਉਹ ਇਸ ਸਿਸਟਮ ਦੇ ਬਰਾਬਰ ਸਿਸਟਮ ਦੇਣਾ ਪਊਗਾ, ਉਹ ਬਦਲਾਅ ਹੈ।
ਜੀ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਸਾਡੇ ਨਾਲ ਸਾਂਝਾ ਕੀਤਾ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੈ ਸਿਹਤ?
ਠੀਕ ਠਾਕ ਆ, ਆਪਣੇ ਦੱਸੋ ਜੀ।
ਵਧੀਆ ਵਧੀਆ। ਕਦੋਂ ਕਦੇ ਬੈਠੇ ਇੱਥੇ?
ਅਸੀਂ ਤਾਂ ਦਸ ਕੁ ਮਿੰਟ ਹੀ ਹੋਏ ਆ ਬੈਠਿਆਂ ਨੂੰ ਤਾਂ।
ਅੱਛਾ, ਦਸ ਕੁ ਮਿੰਟ ਹੀ ਹੋਏ ਆ। ਤੁਸੀਂ ਤੁਹਾਨੂੰ ਵੀ ਦਸ ਕੁ ਮਿੰਟ ਹੀ ਹੋਏ ਆ?
ਹਾਂਜੀ ਹਾਂਜੀ।
ਅੱਛਾ, ਇਹ ਦਸ ਕੁ ਮਿੰਟ ਪਹਿਲਾਂ ਇੱਥੇ ਵਾਹਵਾ ਮੁੰਡੇ ਕੁੜੀਆਂ ਫਿਰਦੇ ਸੀ, ਤੁਸੀਂ ਦੇਖੇ?
ਫਿਰ ਜਾਣਾ, ਅਸੀਂ ਕਿਸੇ ਨੂੰ ਨਹੀਂ ਕੁਛ ਕਹਿ ਸਕਦੇ, ਛਿੱਤਰ ਖਾਣੇ ਆ ਤਾਂ ਸਰੀਰ ਸੰਭਾਲ ਲਓ।
ਦਸ ਮਿੰਟ ਪਹਿਲਾਂ ਨਹੀਂ ਫਿਰਦੇ ਜੀ, ਡੇਢ ਘੰਟਾ ਪਹਿਲਾਂ, ਡੇਢ ਘੰਟਾ ਪਹਿਲਾਂ ਫਿਰਦੇ ਸੀ।
ਕਿਵੇਂ ਜੀ?
ਘੱਟ ਘੱਟੋ ਘੱਟ ਘੰਟਾ ਡੇਢ ਘੰਟਾ ਹੋ ਗਿਆ ਇੱਥੇ ਤੁਰੇ ਫਿਰਦਿਆਂ ਨੂੰ।
ਹੂੰ।
ਜਿਹੜੇ ਕਹਿੰਦੇ ਨੇ ਅਸੀਂ ਦਸ ਮਿੰਟ ਬੈਠੇ ਆ ਜਾਂ ਹੋਰ ਬੈਠੇ ਆ, ਉਹ ਅੱਧਾ ਪੌਣਾ ਘੰਟਾ ਘੰਟਾ ਉਹਨਾਂ ਨੂੰ ਦੇਖਦਿਆਂ ਨੂੰ ਹੋ ਗਿਆ।
ਜੀ ਜੀ।
ਤੇ ਐ ਗੱਲਾਂ ਵੀ ਐਂ ਕਰਦੇ ਵੀ ਚੱਲ ਆਪਾਂ ਕੀ ਲੈਣਾ ਯਾਰ, ਕਰੀ ਜਾਂਦੇ, ਆਪਾਂ ਕੀ ਲੈਣਾ ਯਾਰ, ਕਹਿੰਦੇ ਆ ਤਾਂ ਗੱਲ ਪੈਂਦੇ ਆ।
ਹੂੰ। ਹੂੰ।
ਮੈਂ ਇੱਕ ਬੰਦੇ ਨੂੰ ਇੱਥੇ ਮੈਂ ਇੱਕ ਬੰਦੇ ਨੂੰ ਇੱਥੇ ਬੂਟ ਰੱਖੇ ਬੂਟ ਰੱਖੇ ਸੀ ਬੈਂਚ ਦੇ ਉੱਤੇ,
ਚਾਰ ਜਣੇ ਉਹ ਗੱਲ।
ਹਾਂਜੀ।
ਬੈਠਣ ਲੱਗੇ ਬੈਂਚ ਤੇ ਬੂਟ ਰੱਖੇ ਸੀ। ਮੈਂ ਉਹਨੂੰ ਆਖਿਆ, ਮੈਂ ਕਿਹਾ ਤੈਨੂੰ ਅਕਲ ਚਾਹੀਦੀ, ਸਾਲਿਆ ਪੜ੍ਹਿਆ ਲਿਖਿਆ ਬੰਦਾ ਤੂੰ, ਬੂਟ ਤੇ ਰੱਖੇ, ਸਾਡੇ ਪੈਰਾਂ ਨੂੰ ਮਿੱਟੀ ਨਹੀਂ ਲੱਗਦੀ? ਕਹਿੰਦਾ ਗਲ ਪੈਂਦੇ ਸਾਡੇ, ਅਸੀਂ ਕੀ ਕੀ ਲੈਣਾ ਕਿਸੇ ਤੋਂ।
ਮੈਂ ਮੈਂ ਨਾ ਮੈਂ ਵੀ ਇੱਕ ਘੰਟੇ ਤੋਂ ਵਾਚ ਕਰ ਰਿਹਾ ਸੀ ਉਹਨਾਂ ਨੂੰ, ਜਿਸ ਤਰੀਕੇ ਦੇ ਉਹਨਾਂ ਦੀ ਸ਼ਬਦਾਵਲੀ ਸੀ, ਭੱਦੀ ਸ਼ਬਦਾਵਲੀ ਵਰਤ ਰਹੇ ਸੀ, ਮਾਹੌਲ ਵੀ ਇਸ ਤਰ੍ਹਾਂ ਦਾ ਸੀਗਾ ਕਿ ਮੈਂ ਸ਼ਬਦ ਵੀ ਵਰਤਾਂ ਤਾਂ ਮੈਨੂੰ ਸ਼ਰਮ ਆਉਂਦੀ ਹੈ ਕਿ ਵੱਡੇ ਬੈਠੇ ਆ।
ਹਾਂ, ਉਹ ਉੱਥੇ ਉੱਥੇ ਸਾਹਮਣੇ ਪਰ ਬੈਂਚ ਦੇ ਉੱਤੇ ਕੁੜੀਆਂ ਮੁੰਡੇ ਬੈਠ ਪਰਲੇ ਪਾਸੇ ਬੈਠੇ ਸੀਗੇ ਤੇ ਆਸੇ ਆਸੇ ਪਾਸੇ ਐ ਜਿਵੇਂ ਭੈਣ ਚੋ ਮੱਖੀਆਂ ਪੈਂਦੀਆਂ ਹੁੰਦੀਆਂ, ਮੁੰਡੇ ਐ ਤੁਰੇ ਫਿਰਦੇ ਸੀ ਉਹਨਾਂ ਉਹਦੇ ਆਸੇ ਪਾਸੇ ਦੇਖਦੇ।
ਹੂੰ। ਕੀ ਇੱਥੇ ਇੱਥੇ ਪੁਲਿਸ ਗੇੜਾ ਨਹੀਂ ਮਾਰਦੀ?
ਪੁਲਿਸ ਗੇੜਾ ਮਾਰਦੀ ਹੈ, ਜਿਹੜਾ ਪੁਲਿਸ ਵਾਲਾ ਸੀਗਾ ਵਿਚਾਰਾ, ਉਹਦੀ ਜਿਹੜਾ ਜਿਹੜਾ ਕੰਮ ਕਰਦਾ ਸੀਗਾ ਉਹਦੀ ਬਦਲੀ ਕਰਤੀ ਇੱਥੇ।
ਹੂੰ।
ਹੁਣ ਵਿਕਰਮ ਸ਼ਰਮਾ ਸੀਗਾ, ਉਹ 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 ਕੱਢਦਾ ਸੀ ਕਿਹੜੇ ਇਹਨਾਂ ਦੇ ਵੱਟ, ਉਹ ਬਦਲਤਾ ਜੀ।
ਹੂੰ। ਉਹ ਇੱਥੋਂ ਹੈ ਨਹੀਂਗਾ ਹੁਣ ਹੁਣ ਉਸ ਤੋਂ ਬਾਅਦ ਫਿਰ ਕੋਈ ਨਹੀਂ ਆਉਂਦਾ।
ਨਾ ਜੀ, ਕੋਈ ਨਹੀਂ ਆਉਂਦੇ, ਆਉਂਦਾ ਤਾਂ ਆਪਦਾ ਮਤਲਬ ਕੱਢ ਕੇ ਬਸ ਗੇੜਾ ਮਾਰ ਕੇ ਤੁਰ ਜਾਂਦੇ ਆ।
ਤੁਸੀਂ ਕਿਹਾ ਵੀ ਜੇ ਰੋਕਦੇ ਆ ਤਾਂ ਗਲ ਪੈਂਦੇ ਆ, ਕਿ public place ਤੇ ਇਸ ਤਰ੍ਹਾਂ ਅਸ਼ਲੀਲਤਾ ਫੈਲਾਉਣੀ ਚੰਗੀ ਆ?
ਗੱਲ ਪਈ ਅਸੀਂ ਕਦੋਂ ਕਹਿੰਦੇ ਚੰਗੀ ਹੈ ਜੀ?
ਫਿਰ ਇਹਨਾਂ ਨੂੰ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਨਹੀਂ ਦਿੰਦੇ ਵੀ ਇੱਥੇ ਬਜ਼ੁਰਗਾਂ ਦੇ ਬੈਠਣ ਨੂੰ ਜਗ੍ਹਾ ਹੈ, public place ਹੈ, ਇੱਥੇ ਲੋਕ ਆਉਂਦੇ ਜਾਂਦੇ ਆ, ਇਸ ਤਰੀਕੇ ਨਾਲ ਅਸ਼ਲੀਲਤਾ ਫੈਲਾਈ ਜਾਂਦੀ ਆ?
ਬਾਊ ਜੀ, ਜੇ ਜੇ ਅਸੀਂ ਅੱਜ ਸ਼ਿਕਾਇਤ ਕਰ ਦਿੰਦੇ ਹਾਂ, ਮੰਨ ਲਓ ਅੱਜ ਸ਼ਿਕਾਇਤ ਕਰ ਦਿੰਦੇ ਹਾਂ, ਉਹ ਦਸ ਮਿੰਟ ਆ ਕੇ ਉਹ ਜਿਹੜੇ ਹੈਗੇ ਆ ਆਪਦਾ ਕੰਮ ਕਰਕੇ ਉਹਨਾਂ ਨੂੰ ਭਜਾ ਕੇ ਫਿਰ ਤੁਰ ਜਾਂਦੇ ਆ।
ਹੂੰ। ਹੂੰ।
ਤੁਰ ਕੇ ਤੁਰਨ ਤੋਂ ਬਾਅਦ ਅੱਧੇ ਘੰਟੇ ਬਾਅਦ ਫਿਰ ਉਹੀ ਕਲੇਸ਼ ਇੱਥੇ ਫਿਰ ਹੁੰਦਾ।
ਮ- ਮਤਲਬ ਇਹ ਡਰਦੇ ਨਹੀਂ ਗੇ।
ਅਸੀਂ ਅਸੀਂ ਕਿੰਨੇ ਕੁ- ਕਿੱਥੇ ਡਰ ਰਹਿ ਗਿਆ ਜੀ?
ਹੂੰ।
ਇਹ ਤਾਂ ਸਰਕਾਰਾਂ ਨੇ ਜਿਹੜਾ ਕਾਨੂੰਨ ਬਣਾਤਾ ਨਾ ਵੀ ਜਿੱਥੇ ਮਰਜ਼ੀ ਤੁਰੇ ਫਿਰੋ, ਜੋ ਮਰਜ਼ੀ ਕਰੋ, ਕੋਈ ਡਿੱਕਾ ਨਹੀਂ।
ਹੂੰ।
ਉਹਦੇ ਬੇਸ ਤੇ ਅਗਲਾ ਕਹਿੰਦਾ ਤੇਰਾ ਢਿੱਡ ਦੁਖਦਾ, ਅਗਲਾ ਐਂ ਕਹਿੰਦਾ।
ਅੱਛਾ, ਅਠਾਰਾਂ ਸਾਲ ਤੋਂ ਕਾਨੂੰਨ ਸਰਕਾਰ ਕਹਿੰਦੀ ਹੈ ਵੀ ਅਠਾਰਾਂ ਸਾਲ ਤੋਂ ਬੱਚਾ ਆਪਦੀ ਮਰਜ਼ੀ ਦਾ ਫੈਸਲਾ ਲੈ ਸਕਦਾ, ਪਰ ਇੱਥੇ ਤਾਂ ਪੰਦਰਾਂ ਪੰਦਰਾਂ ਸਾਲ ਦੇ ਜਵਾਕ ਵੀ ਫਿਰਦੇ ਆ।
ਦਸ ਦਸ ਬਾਰਾਂ ਬਾਰਾਂ ਸਾਲ ਦੇ ਵੀ ਫਿਰਦੇ ਜੀ।
ਹੂੰ।
ਹਾਂ,
ਕੁੜੀ ਮੁੰਡੇ ਫਿਰਦੇ ਠੀਕ ਆ, ਕੁੜੀਆਂ ਵੀ ਆਪ ਖੁਦ ਚੱਲ ਕੇ ਜਾਂਦੀਆਂ, ਕੋਲੇ ਬੈਠਦੀਆਂ।
ਮੈਂ ਮੈਂ ਕਿਹਾ ਜੀ ਮੈਂ ਕਿਹਾ ਜੀ ਕੁੜੀਆਂ ਦੇ ਵਿੱਚ ਨਸ਼ਾ ਉਹ ਜ਼ਿਆਦਾ ਵਧੀ ਵੀ ਹੈ ਹਵਸ, ਕੁੜੀਆਂ ਹੀ ਉਹ ਮੁੰਡਿਆਂ ਨੂੰ ਲੈ ਕੇ ਜਾਂਦੀਆਂ।
ਹੂੰ। ਜੀ
ਜੇ ਕੁੜੀ ਜੇ ਕੁੜੀਆਂ ਹੀ ਸਹੀ ਹੋਣ ਤਾਂ ਮੁੰਡਿਆਂ ਦੀ ਕਿਹਦਾ ਕਿਹਦਾ ਹੱਥ ਲਾ ਜੇ ਕਿਸੇ ਨੂੰ ਬੁਲਾ ਲੇ।
ਬਿਲਕੁਲ, ਪੜ੍ਹਨ ਵਾਲੀਆਂ ਪੜ੍ਹ ਵੀ ਰਹੀਆਂ ਨੇ, ਅਫਸਰ ਬਣ ਰਹੀਆਂ ਨੇ, ਉਹ ਵੀ ਕੁੜੀਆਂ ਹੀ ਨੇ, ਤੇ ਜਿਹੜੀਆਂ park 'ਚ ਘੁੰਮ ਰਹੀਆਂ ਇਹ ਵੀ ਕੁੜੀਆਂ ਹੀ ਨੇ।
ਹਾਂ ਹਾਂ ਹਾਂ। ਉਹ ਇਹ ਕੁੜੀਆਂ ਹੈ ਨਹੀਂ ਬਾਊ ਜੀ, ਤੇ ਕੁੜੀਆਂ ਨਹੀਂ ਹੈ।
ਜੀ।
ਜੇ ਕੁੜੀਆਂ ਹੋਣ ਤਾਂ ਉਹਦੀ ਮਾਂ ਮਾਂ ਪਿਓ ਦਾ ਫਿਕਰ ਹੋਵੇ, ਮਾਂ ਪਿਓ ਦੀ ਇੱਜ਼ਤ ਦਾ ਫਿਕਰ ਹੋਵੇ ਵੀ ਮੇਰੇ ਮੇਰੇ ਮਾਂ ਪਿਓ ਮੈਨੂੰ ਕੀ ਕਹਿਣਗੇ।
ਹੂੰ। ਬਿਲਕੁਲ।
ਆਹ ਦਸ ਦਸ ਬਾਰਾਂ ਦਿਨ ਹੋ ਗਏ ਕੁੜੀ ਦੀ ਕੁੜੀ ਦੀ ਮਾਂ ਇੱਥੇ ਬੁਲਾ ਕੇ ਲੈ ਗਈ, ਜੁੰਡਿਆਂ ਫੜ ਕੇ ਲੈ ਕੇ ਗਈ ਉਹਨੂੰ, ਗਾਲਾਂ ਕੱਢਦੀ ਹੋਈ ਵੀ ਸਾਲਿਆ ਤੇਰੇ ਤੇਰਾ ਪਿਓ ਤਾਂ ਦਿਹਾੜੀ ਕਰਦਾ ਤੇ ਤੂੰ ਇੱਥੇ ਐਸ਼ ਕਰੀ ਜਾਂਦੀ ਹੈ।
ਹੂੰ। ਬਿਲਕੁਲ, ਸੋ ਬੱਚਿਆਂ ਨੂੰ ਵੀ ਸੋਚਣਾ ਚਾਹੀਦਾ ਇਹ ਚੀਜ਼ਾਂ ਤੇ ਕਿ ਸਾਡੇ ਘਰ ਦੇ ਹਾਲਾਤ ਕਿਹੋ ਜਿਹੇ ਆ।
ਹਾਂ, ਉਹ
ਦੂਜਾ ਕੀ ਲੱਗਦਾ ਕਿ ਰੋਕ ਕਿਵੇਂ ਸਕਦਾ, ਕਿਵੇਂ ਕੰਟਰੋਲ ਕਰ ਸਕਦੇ ਆ ਇਹ ਚੀਜ਼ ਨੂੰ?
ਨਹੀਂ ਰੁਕ ਸਕਦਾ ਜੀ ਇਹ, ਸਾਡੇ ਹਿਸਾਬ ਨਾਲ ਨਹੀਂ ਰੁਕ ਸਕਦਾ।
ਜੇ ਪ੍ਰਸ਼ਾਸਨ ਕਾਰਵਾਈ ਕਰੇ ਤਾਂ ਸਖਤ ਹੋਵੇ ਤਾਂ ਹੋ ਸਕਦਾ ਕੁਛ।
ਹੈਂ ਉਹ ਜੀ ਜੇ ਪ੍ਰਸ਼ਾਸਨ ਹੀ ਮਤਲਬ ਸਤਰਕ ਹੋ ਜੇ ਵੀ ਮੈਂ ਪ੍ਰਸ਼ਾਸਨ ਦੇ ਮਨ 'ਚ ਹੋਵੇ ਵੀ ਮੈਂ ਇਹ ਕੰਮ ਕਰਨਾ ਹੈ, ਕਿ ਕੀ ਨਹੀਂ ਹੋ ਸਕਦਾ ਹਿੰਦੁਸਤਾਨ 'ਚ ਦੱਸੋ।
ਹੂੰ। ਹੂੰ। ਜੀ ਬਿਲਕੁਲ।
ਅੱਗੇ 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 ਵਿਕਰਮ ਨੇ ਹਟਾਈ ਸੀ ਸਾਰਾ ਗੰਦ ਪੈਣਾ।
ਹੂੰ।
ਇੱਕ park ਦੇ ਵਿੱਚ ਇੱਕ ਹੋਰ ਬਿਮਾਰੀ ਹੈ, ਇੱਥੇ park ਦੇ ਗੇਟ ਤਿੰਨ ਹੈ, ਮੇਨ ਗੇਟ ਇੱਕ ਚਾਹੀਦਾ ਹੈਗਾ park ਦੇ ਵਿੱਚ।
ਜੀ। ਜੀ। ਅਸੀਂ ਉਧਰ ਦੀ ਆਏ ਤੋਂ ਇੱਧਰ ਦੀ ਭੱਜ ਗਏ, ਤੇ ਇੱਧਰ ਦੀ ਬੰਦਾ ਆਉਂਦਾ ਤਾਂ ਉਧਰ ਦੀ ਭੱਜ ਜਾਂਦੇ ਆ।
ਐਂ ਆਹੋ, ਫਿਰ ਇਹੀ ਗੱਲ ਹੈ ਨਾ, ਅਗਲਿਆਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਆਹ ਬੰਦਾ ਆਉਂਦਾ ਬਾਈ।
ਹੂੰ। ਕਹਿੰਦੇ ਚੌਂਕੀ ਵੀ park 'ਚ ਇੱਥੇ ਹੀ, ਇੱਥੇ ਤਾਂ ਬੈਠਦੇ ਆ ਮੁਲਾਜ਼ਮ, ਮੈਂ ਸੁਣਿਆ ਸੀ।
ਨਹੀਂ ਕਿਸੇ ਵੀ ਨਹੀਂ ਕੋਈ ਪਹਿਲਾਂ ਕਿ ਵਿਕਰਮ ਵੇਲੇ ਸੀ, ਵਿਕਰਮ ਵੇਲੇ ਬੈਠ ਕੇ ਵਿਕਰਮ ਵਿਚਾਰਾ ਆਉਂਦਾ ਸੀ, ਆਪਦਾ ਰੋਟੀ ਪਾਣੀ ਖਾਂਦਾ ਸੀਗਾ, ਹੋਰ ਉਹਦੇ ਨਾਲ ਬੇਅੰਤ ਸੀ, ਹੋਰ ਸੀ, ਮਤਲਬ ਇੱਥੇ ਬੈਠ ਕੇ ਰੋਟੀ ਪਾਣੀ ਆਪਦੇ ਖਾਂਦੇ ਸੀ ਉਹ।
ਹੂੰ। ਹੂੰ। ਵਿਕਰਮ ਤੋਂ ਡਰਦੇ ਸੀ ਇੱਥੋਂ ਵਾਲੇ।
ਨਹੀਂ ਜੀ, ਵਿਕਰਮ ਐਕਟਿਵ ਸੀਗਾ ਤੇ ਕੰਮ ਕਰਦਾ ਸੀ ਬਸ।
ਜੀ। ਓਕੇ, ਮਤਲਬ ਇੱਥੋਂ ਇਹ ਇਸ ਤਰੀਕੇ ਨਾਲ ਫਿਰ ਇਹ ਵੀ ਸੋਚਿਆ ਜਾ ਸਕਦਾ ਕਿ ਉਹੋ ਜਿਹੇ ਮੁਲਾਜ਼ਮ ਆਉਣ ਜਿਹੜੇ ਰੋਕ ਸਕਣ ਇਹਨਾਂ ਨੂੰ, ਜਿਹੜੇ ਐਕਟਿਵ ਰਹਿਣ।
ਬਿਲ ਬਿਲਕੁਲ ਜੀ ਬਿਲਕੁਲ, ਹਾਂ, ਜਿਹੜੇ ਐਕਟਿਵ ਰਹਿਣ।
ਜਿਹੜੇ ਐਮਐਲਏ ਦੇ ਸਿਰ ਤੇ ਵਿਗੜ ਰਹੀ ਹੈ, ਜਿਹੜੇ ਐਮਐਲਏ ਨੇ ਨਾ ਉਹਦੇ ਸਿਰ ਤੋਂ ਵਿਗੜ ਰਹੀ ਹੈ।
ਕਿ- ਕਿਵੇਂ ਬਾਪੂ ਜੀ? ਅੱਛਾ, ਐਮਐਲਏ ਤੋਂ ਕਿਵੇਂ ਵਿਗੜਦੀ ਆ?
ਹਾਂ, ਉਹ ਉਹ ਕਹਿੰਦਾ ਇਹਨਾਂ ਨੂੰ ਕਿਉਂ ਰੋਕਦਾ, ਕਿਉਂ ਫੜਦਾ, ਕਿਉਂ ਮੰਥਲੀ ਮਿਲੀ ਹੋਈ ਹੈ, ਕੈਸ਼ ਮਿਲਿਆ ਹੋਇਆ ਉੱਥੇ, ਤੂੰ ਰੋਕ ਕਿਵੇਂ ਸਕਦਾ?
ਅੱਛਾ। ਹੂੰ।
ਚਿੱਟਾ ਕਿਵੇਂ ਵਿਕੂਗਾ? ਇਹ ਚਿੱਟੇ ਦਾ ਰੌਲਾ।
ਠੀਕ ਹੈ, ਜੇ ਰੋਕਣ ਲੱਗ ਗਏ ਤਾਂ ਫਿਰ ਉਹ ਵੀ ਰੁਕੂਗਾ। ਹਨਾ?
ਹਾਂ, ਉਹ ਉਹਦੀ ਮੰਥਲੀ ਜਾਂਦੀ ਹੈ, ਤੂੰ ਤੂੰ ਕਿੰਨੇ ਕੁ ਦੇ ਦੇਂਗਾ? ਤੇਰੇ ਕੋਲੇ ਤਾਂ ਹੈ ਨਹੀਂ, ਤਾਂ ਤੂੰ ਕੀ ਦੇਂਗਾ?
ਹੂੰ।
ਉਹ ਦੇ ਦੇਣਗੇ ਆ ਚੱਕ ਕੇ ਗੁੱਟੀ ਦੀ ਗੁੱਟੀ,
ਐਮਐਲਏ ਨੂੰ ਜਾਂਦੀ ਹੈ।
ਹੋਰ ਜਾਊਗੀ।
ਹੂੰ, ਤਾਂ ਐਮਐਲਏ ਕੰਮ ਨਹੀਂ ਕਰਨ ਦਿੰਦਾ ਹੈ।
ਹਾਂ, ਉਹ ਬਦਲੀ ਤਾਂ ਹੀ ਕਰਾਉਂਦਾ, ਵਿਕਰਮ ਫੜ ਲੈਂਦਾ ਸੀ, ਉਹਦੀ ਚੱਕ ਕੇ ਬਦਲੀ ਫਰੀਦਕੋਟ ਕਰਤੀ।
ਠੀਕ। ਹੂੰ ਹੂੰ ਵੀ ਆਵੇ ਨਾ ਇੱਥੇ, ਰੋਕੇ ਨਾ, ਠੀਕ ਹੈ ਜੀ, ਧੰਨਵਾਦ ਬਾਪੂ ਜੀ।
ਹਾਂ, ਰੋਕੇ ਨਾ ਬਸ।
ਇੱਧਰ ਜਿਹੜਾ ਆ park ਦਾ ਮਾਹੌਲ ਸੀ, ਤੁਹਾਨੂੰ ਅਸੀਂ ਤਸਵੀਰਾਂ ਨਹੀਂ ਦਿਖਾ ਸਕਦੇ ਜਿਹੜੀਆਂ ਤਸਵੀਰਾਂ ਅਸੀਂ ਵੇਖ ਕੇ park ਵਿੱਚ ਐਂਟਰ ਹੋਏ ਸੀ। ਪਰ ਇੱਥੇ ਸਿਰਫ ਸਾਨੂੰ ਇਹ ਲੱਗਿਆ ਕਿ ਇਕੱਲੀ ਮੰਡੀਰ ਫਿਰਦੀ ਆ, ਇਕੱਲੇ ਮੁੰਡੇ ਕੁੜੀਆਂ ਫਿਰਦੇ ਆ, ਪਰ ਮੁੰਡੇ ਕੁੜੀਆਂ ਨਹੀਂ, ਇੱਥੇ ਉਹ ਬਜ਼ੁਰਗ ਵੀ ਬੈਠੇ ਸੀ ਜਿਹੜੇ ਉਹਨਾਂ ਤੋਂ ਤੰਗ ਆ। ਇੱਥੇ ਮੀਟਿੰਗਾਂ ਵੀ ਚੱਲ ਰਹੀਆਂ ਸੀ। ਆ ਬਾਪੂ ਜੀ ਖੁਦ ਕਹਿ ਰਹੇ ਆ, ਕਿਵੇਂ ਬਾਪੂ ਜੀ?
ਵੀ ਅਸੀਂ ਸ਼ਰਮ ਮੰਨਦੇ ਸੀ ਵੀ ਅਸੀਂ ਕੀ ਯਾਰ ਕਿਹੜੇ ਮੂੰਹ ਨਾਲ ਕਹੀਏ ਉਹਨਾਂ ਨੂੰ ਯਾਰ, ਉਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਕੁਛ।
ਹੂੰ ਪਰ ਉਹਨਾਂ ਨੇ ਸ਼ਰਮ ਨਹੀਂ ਮੰਨੀ।
ਨਹੀਂ ਮੰਨਦੇ ਜੀ।
ਸੋ ਇਸ ਵਿਸ਼ੇ ਤੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਾਂਗਾ, ਜੈਤੋ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ ਕਿ ਸਾਡੀਆਂ ਪਾਰਕਾਂ, public ਪਲੇਸਾਂ ਤੇ ਕਿੱਦਾਂ ਦਾ ਕੁਝ ਹੋ ਰਿਹਾ, ਕਿਸ ਤਰੀਕੇ ਦੇ ਨਾਲ ਅਸ਼ਲੀਲਤਾ ਫੈਲਾਈ ਜਾ ਰਹੀ ਆ।